ਲੁੱਡਣ ਦਾ ਮਿੰਨਤਾਂ ਕਰਨਾ। ਪੈਰ ਪਕੜ ਕੇ ਮਿੰਨਤਾਂ ਕਰੇ ਲੁੱਡਣ, ਮੇਰਾ ਕਮਲੀਏ ਕੋਈ ਕਸੂਰ ਨਹੀਂਓ। ਪੁੱਛ ਆਪ ਉਠਾਲ ਕੇ ਗੱਲ ਸਾਰੀ, ਸੁੱਤਾ ਸਾਹਮਣੇ ਪਿਆ ਹੈ ਦੂਰ ਨਹੀਂਓ। ਕਾਹਨੂੰ ਮਾਰਨੀ ਅਸਾਂ ਨਿਮਾਣਿਆਂ ਨੂੰ, ਆਕੀ ਤੁਸਾਂ ਤੋਂ ਅਸੀਂ ਹਜ਼ੂਰ ਨਹੀਂਓ। ਖਾਈਏ ਤਰਸ ਪਰਦੇਸੀਆਂ ਮਾੜਿਆਂ ਤੇ, ਜ਼ੁਲਮ ਰੱਬ ਨੂੰ ਸਾਹਿਬ ਮਨਜ਼ੂਰ ਨਹੀਂਓ। ਲੁੱਡਣ ਦਾ ਅੱਗੇ ਦੱਸਣਾ। ਕੰਢੇ ਪਾਰ ਦੇ ਆਣ ਕੇ ਉਸ ਨੱਡੇ, ਫਾਹੇ ਲਾ ਕੇ ਅਸਾਂ ਨੂੰ ਟੰਗਿਆ ਸੀ। ਜ਼ੁਲਫਾਂ ਉਹਦੀਆਂ ਮੇਰੀਆਂ ਵਹੁਟੀਆਂ ਨੂੰ, ਜ਼ਹਿਰੀ ਨਾਗਣਾਂ ਵਾਂਗਰਾਂ ਡੰਗਿਆ ਸੀ। ਵਾਹ ਵੰਝਲੀ ਖਿੱਚ ਲਏ ਲੋਕ ਸਾਰੇ, ਰੰਗਣ ਇਸ਼ਕ ਦੀ ਭੋਲੀਏ ਰੰਗਿਆ ਸੀ। ਬੇੜੀ ਵਿੱਚ ਬਿਠਾਲ ਕੇ ਪਾਰ ਲਾਇਆ, ਧੇਲਾ ਇੱਕ ਨਾ ਉਸ ਤੋਂ ਮੰਗਿਆ ਸੀ। ਖਹਿੜੇ ਪੈ ਗਿਆ ਵੇਖ ਕੇ ਸੇਜ ਤੇਰੀ, ਗਿਆ ਕਿਸੇ ਤੋਂ ਅੱਥਰਾ ਰੋਕਿਆ ਨਾ। ਝੂਠੇ ਲਾਏ ਇਲਜ਼ਾਮ ਕਿਉਂ ਮਾਰਨੀ ਏ, ਮੈਂ ਜਾਣ ਕੇ ਉਸ ਨੂੰ ਟੋਕਿਆ ਨਾ। ਚੜ੍ਹਿਆ ਜਾ ਪਲੰਗ ਤੇ ਤੁਸ ਦੇ ਕੇ, ਮੈਂ ਆਖਿਆ ਹੀਰ ਸਿਆਲ ਦਾ ਏ। ਮੂੰਹ ਢੱਕ ਕੇ ਸੌਂ ਗਿਆ ਇਹ ਕਹਿ ਕੇ, ਫੱਕਰ ਇਹ ਵੀ ਹੀਰ ਦੇ ਨਾਲ ਦਾ ਏ, ਫੱਕਰ ਇਹ ਵੀ ਹੀਰ ਦੇ ਨਾਲ ਦਾ ਏ।